ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੈਂ ਸੀਰਤ ਤੁਹਾਡਾ ਸਵਾਗਤ ਕਰਦੀ ਹਾਂ ਸਾਡੇ YouTube channel Best Career Guide for Punjabi ਤੋਂ। ਫਾਜ਼ਿਲਕਾ ਪੰਜਾਬ ਦੇ ਮਸ਼ਹੂਰ ਸ਼ਹਿਰਾਂ ਵਿੱਚੋਂ ਇੱਕ ਹੈ। ਇਹ ਸ਼ਹਿਰ ਭਾਰਤ ਅਤੇ ਪਾਕਿਸਤਾਨ ਦੀ ਸਰਹੱਦ ਨੂੰ ਜੋੜਦਾ ਹੈ। ਇੱਥੇ ਸਥਿਤ ਸ੍ਰੀ ਗੁਰੂ ਗੋਬਿੰਦ ਸਿੰਘ ਮਾਰਗ ਇੱਕ ਇਤਿਹਾਸਿਕ ਰਸਤਾ ਹੈ ਅਤੇ ਇਸ ਨੂੰ ਸਿੱਖ ਧਰਮ ਵਿੱਚ ਇੱਕ ਪਵਿੱਤਰ ਯਾਤਰਾ ਮੰਨਿਆ ਜਾਂਦਾ ਹੈ। ਫਾਜ਼ਿਲਕਾ ਪੰਜਾਬ ਦਾ ਇੱਕ ਛੋਟਾ ਜਿਹਾ ਸ਼ਹਿਰ ਹੋ ਸਕਦਾ ਹੈ, ਪਰ ਇਹ ਸ਼ਹਿਰ ਬਹੁਤ ਸਾਰੀਆਂ ਪ੍ਰਾਪਤੀਆਂ ਦਾ ਮਾਣ ਕਰਦਾ ਹੈ। ਫਾਜ਼ਿਲਕਾ ਵਿੱਚ ਬਹੁਤ ਸਾਰੇ ਕਾਲਜ ਅਤੇ ਸਕੂਲ ਹਨ ਜੋ ਹਾਈ ਕੁਆਲਿਟੀ ਵਾਲੀ ਟ੍ਰੇਨਿੰਗ ਪ੍ਰਦਾਨ ਕਰਦੇ ਹਨ। ਇਸ ਦੇ ਨਾਲ ਹੀ ਪੰਜਾਬ ਦੇ ਫਾਜ਼ਿਲਕਾ ਸ਼ਹਿਰ ਵਿੱਚ ਬਿਊਟੀ ਇੰਡਸਟਰੀ ਵੀ ਗਰੋ ਕਰ ਰਹੀ ਹੈ। ਇੱਥੇ makeup course, hair course, nail course ਅਤੇ ਸਕਿਨ ਦੇ ਕੋਰਸ ਪ੍ਰਦਾਨ ਕਰਨ ਵਾਲੀਆਂ ਅਕੈਡਮੀਆਂ ਵੀ ਖੁੱਲ੍ਹੀਆਂ ਹਨ। ਅਜਿਹੀ ਸਥਿਤੀ ਵਿੱਚ ਜੇਕਰ ਤੁਸੀਂ ਵੀ ਇਹਨਾਂ ਅਕੈਡਮੀਆਂ ਬਾਰੇ ਜਾਣਨਾ ਚਾਹੁੰਦੇ ਹੋ ਅਤੇ ਦਾਖਲਾ ਲੈ ਕੇ ਕੋਰਸ ਕਰਨਾ ਚਾਹੁੰਦੇ ਹੋ, ਤਾਂ ਅੱਜ ਦੀ ਵੀਡੀਓ ਵਿੱਚ ਅਸੀਂ ਤੁਹਾਨੂੰ ਫਾਜ਼ਿਲਕਾ ਦੀ ਟੌਪ ਦੀ ਬਿਊਟੀ ਅਕੈਡਮੀ ਬਾਰੇ ਜਾਣਕਾਰੀ ਪ੍ਰਦਾਨ ਕਰਾਂਗੇ। ਇਸ ਬਿਊਟੀ ਅਕੈਡਮੀ ਦੀ ਚੋਣ ਜੌਬ ਪਲੇਸਮੈਂਟ, ਸਟੂਡੈਂਟ ਰਿਵਿਊਜ਼ ਅਤੇ ਟ੍ਰੇਨਿੰਗ ਕੁਆਲਿਟੀ ਦੇ ਆਧਾਰ ਤੇ ਕੀਤੀ ਗਈ ਹੈ। ਫਾਜ਼ਿਲਕਾ ਦੀ ਟੌਪ ਬਿਊਟੀ ਅਕੈਡਮੀ ਹੈ Orane International School of Beauty and Wellness, Fazilka। ਹੁਣ ਤੁਹਾਨੂੰ ਇਸ ਅਕੈਡਮੀ ਬਾਰੇ ਡਿਟੇਲ ਵਿੱਚ ਜਾਣਕਾਰੀ ਦਿੰਦੇ ਹਾਂ। Orane International School of Beauty and Wellness Fazilka ਵਿੱਚ ਬਿਊਟੀ ਕੋਰਸਸ ਲਈ ਪਹਿਲੇ ਨੰਬਰ ਤੇ ਹੈ। Orane International School of Beauty and Wellness the Fazilka branch ਬਹੁਤ ਹੀ ਪ੍ਰੋਫੈਸ਼ਨਲ ਅਤੇ ਐਕਸਪੀਰੀਅੰਸ ਟ੍ਰੇਨਰਸ ਦੁਆਰਾ ਟ੍ਰੇਨਿੰਗ ਦਿੰਦੀ ਹੈ। ਵਿਦਿਆਰਥੀ ਓਰੇਨ ਇੰਟਰਨੈਸ਼ਨਲ ਅਕੈਡਮੀ ਦੀ ਫਾਜ਼ਿਲਕਾ ਬ੍ਰਾਂਚ ਤੋਂ ਮੇਕਅਪ, ਹੇਅਰ ਅਤੇ ਸਕਿਨ ਦੇ ਕੋਰਸਾਂ ਸਮੇਤ 100 ਤੋਂ ਵੱਧ ਕੋਰਸ ਕਰ ਸਕਦੇ ਹਨ। ਇੱਥੇ ਇੱਕ ਬੈਚ ਵਿੱਚ 30 ਤੋਂ 40 ਸਟੂਡੈਂਟਸ ਨੂੰ ਟ੍ਰੇਨਿੰਗ ਦਿੱਤੀ ਜਾਂਦੀ ਹੈ। ਇਸ ਦੇ ਨਾਲ Orane International School of Beauty and Wellness the Fazilka branch ਵਿੱਚ ਪੜ੍ਹਾਈ ਕਰਨ ਵਾਲੇ ਸਟੂਡੈਂਟਸ ਨੇ ਵਧੀਆ ਰਿਵਿਊਜ਼ ਦਿੱਤੇ ਹਨ। ਇੱਥੋਂ ਕੋਰਸ ਕਰਨ ਵਾਲੇ ਸਟੂਡੈਂਟਸ ਦਾ ਕਹਿਣਾ ਹੈ ਕਿ Orane International School of Beauty and Wellness Fazilka ਦੇ ਟ੍ਰੇਨਰਸ ਬਹੁਤ ਹੀ ਸਹਿਯੋਗੀ ਹਨ ਅਤੇ ਸਟੂਡੈਂਟਸ ਨੂੰ ਥਿਊਰੀ ਅਤੇ ਪ੍ਰੈਕਟੀਕਲ ਦੋਵਾਂ ਰਾਹੀਂ ਸਿਖਲਾਈ ਪ੍ਰਦਾਨ ਕਰਦੇ ਹਨ। ਜੇਕਰ ਅਸੀਂ Orane International School of Beauty and Wellness Fazilka ਵਿਖੇ ਕਰਵਾਏ ਜਾਂਦੇ ਪੂਰੇ ਬਿਊਟੀ ਪਾਰਲਰ ਕੋਰਸ ਦੀ ਫੀਸ ਦੀ ਗੱਲ ਕਰੀਏ, ਤਾਂ ਇਹ ਲਗਭਗ 4 ਲੱਖ ਰੁਪਏ ਹੈ ਅਤੇ ਇਸ ਦੀ ਡਿਊਰੇਸ਼ਨ 1 ਸਾਲ ਦੀ ਹੈ। Orane International School of Beauty and Wellness ਦੀਆਂ ਭਾਰਤ ਦੇ ਵੱਖ-ਵੱਖ ਸ਼ਹਿਰਾਂ ਵਿੱਚ ਹੋਰ ਵੀ ਬਹੁਤ ਸਾਰੀਆਂ ਬ੍ਰਾਂਚਾਂ ਹਨ। Orane International School of Beauty and Wellness Fazilka branch the placement ਅਤੇ ਇੰਟਰਨਸ਼ਿਪ ਵੀ ਓਰੇਨ ਇੰਟਰਨੈਸ਼ਨਲ ਦੀਆਂ ਹੋਰ ਬ੍ਰਾਂਚਾਂ ਦੇ ਮੁਕਾਬਲੇ ਵਧੀਆ ਹੈ ਅਤੇ ਇੱਥੋਂ ਕੋਰਸ ਕਰਨ ਵਾਲੇ ਕੁਝ ਕੁ ਸਟੂਡੈਂਟਸ ਨੂੰ ਹੀ ਆਪਣੇ ਦਮ ਤੇ ਨੌਕਰੀ ਲੱਭਣੀ ਪੈਂਦੀ ਹੈ। ਜੇ ਤੁਸੀਂ Orane International School of Beauty and Wellness Fazilka ਵਿੱਚ ਦਾਖਲਾ ਲੈਣਾ ਚਾਹੁੰਦੇ ਹੋ, ਤਾਂ ਪੂਰਾ ਪਤਾ ਹੇਠਾਂ ਦਿੱਤਾ ਗਿਆ ਹੈ। ਤੁਸੀਂ ਇੱਥੇ ਵਿਜ਼ਿਟ ਕਰਕੇ ਜਾਣਕਾਰੀ ਲੈ ਸਕਦੇ ਹੋ। ਇੱਥੇ ਅਸੀਂ ਫਾਜ਼ਿਲਕਾ ਦੀ ਸਿਰਫ ਇੱਕ ਹੀ ਟੌਪ ਦੀ ਅਕੈਡਮੀ ਬਾਰੇ ਜਾਣਕਾਰੀ ਦਿੱਤੀ ਹੈ, ਕਿਉਂਕਿ ਫਾਜ਼ਿਲਕਾ ਵਿੱਚ ਬਹੁਤ ਸਾਰੀਆਂ ਮਸ਼ਹੂਰ ਅਕੈਡਮੀਆਂ ਨਹੀਂ ਹਨ। ਇੱਥੇ ਹੋਰ ਵੀ ਛੋਟੀਆਂ ਅਕੈਡਮੀਆਂ ਹਨ ਜਿਨ੍ਹਾਂ ਦੇ ਕੋਰਸ ਬਹੁਤੇ ਪ੍ਰੋਫੈਸ਼ਨਲ ਨਹੀਂ ਹਨ ਅਤੇ ਉਹਨਾਂ ਬਾਰੇ ਜ਼ਿਆਦਾ ਜਾਣਕਾਰੀ ਉਪਲਬਧ ਨਹੀਂ ਹੈ। ਅਜਿਹੀ ਸਥਿਤੀ ਵਿੱਚ ਜੇਕਰ ਤੁਸੀਂ ਬਿਊਟੀ ਪਾਰਲਰ ਕੋਰਸ ਵਿੱਚ ਮਾਹਰ ਬਣਨਾ ਚਾਹੁੰਦੇ ਹੋ, ਤਾਂ ਅਸੀਂ ਤੁਹਾਨੂੰ ਭਾਰਤ ਦੀ ਟੌਪ ਦੀ ਬਿਊਟੀ ਅਕੈਡਮੀ ਤੋਂ ਕੋਰਸ ਕਰਨ ਦੀ ਸਿਫਾਰਿਸ਼ ਕਰਾਂਗੇ।
ਭਾਰਤ ਦੀ ਟੌਪ ਦੀ ਅਕੈਡਮੀ ਵਿੱਚ ਤੁਹਾਨੂੰ ਬਹੁਤ ਮਾਹਿਰ ਟ੍ਰੇਨਰਾਂ ਦੁਆਰਾ ਸਿਖਲਾਈ ਦਿੱਤੀ ਜਾਂਦੀ ਹੈ, ਜਿਸ ਕਾਰਨ ਤੁਸੀਂ ਬਿਊਟੀ ਇੰਡਸਟਰੀ ਵਿੱਚ ਇੱਕ ਮਾਹਿਰ ਵਜੋਂ ਉੱਭਰਦੇ ਹੋ ਅਤੇ ਜਿਸ ਕਾਰਨ ਦੇਸ਼ ਅਤੇ ਵਿਦੇਸ਼ ਦੇ ਵੱਡੇ ਬਿਊਟੀ ਬ੍ਰਾਂਡ ਤੁਹਾਨੂੰ ਨੌਕਰੀਆਂ ਪ੍ਰਦਾਨ ਕਰਦੇ ਹਨ। ਹੁਣ ਤੁਹਾਨੂੰ ਇੰਡੀਆ ਦੀਆਂ ਟੌਪ 3 ਫੁੱਲ ਬਿਊਟੀ ਪਾਰਲਰ ਕੋਰਸ ਕਰਵਾਉਣ ਵਾਲੀ ਅਕੈਡਮੀਆਂ ਬਾਰੇ ਜਾਣਕਾਰੀ ਦਿੰਦੇ ਹਾਂ। ਇਹ ਪੂਰੇ ਇੰਡੀਆ ਦੀਆਂ ਟੌਪ 3 ਬਿਊਟੀ ਅਕੈਡਮੀਜ਼ ਹਨ, ਜਿੱਥੋਂ ਕੋਰਸ ਕਰਕੇ students highly expert professional beautician ਜਾਂ ਮੇਕਅਪ ਆਰਟਿਸਟ ਬਣ ਸਕਦੇ ਹਨ। ਇੰਡੀਆ ਦੀਆਂ ਟੌਪ 3 ਬਿਊਟੀ ਕੋਰਸ ਕਰਵਾਉਣ ਵਾਲੀਆਂ ਅਕੈਡਮੀਜ਼ ਵਿੱਚੋਂ ਪਹਿਲੇ ਨੰਬਰ ਤੇ ਆਉਂਦੀ ਹੈ ਮੇਰੀ ਬਿੰਦੀਆ ਇੰਟਰਨੈਸ਼ਨਲ ਅਕੈਡਮੀ। ਇਸ ਅਕੈਡਮੀ ਨੂੰ ਹਾਈ ਟ੍ਰੇਨਿੰਗ ਕੁਆਲਿਟੀ ਅਤੇ ਬੈਸਟ ਜੌਬ ਪਲੇਸਮੈਂਟ ਕਰਕੇ ਲਗਾਤਾਰ 6 ਵਾਰ ਬੈਸਟ ਬਿਊਟੀ ਅਕੈਡਮੀ ਦਾ ਅਵਾਰਡ ਮਿਲ ਚੁੱਕਿਆ ਹੈ। ਮੇਰੀ ਬਿੰਦੀਆ ਇੰਟਰਨੈਸ਼ਨਲ ਅਕੈਡਮੀ ਵਿੱਚ ਹਾਈ ਪ੍ਰੋਫੈਸ਼ਨਲ ਅਤੇ ਐਕਸਪੀਰੀਅੰਸ ਟ੍ਰੇਨਰਸ ਦੁਆਰਾ ਟ੍ਰੇਨਿੰਗ ਦਿੱਤੀ ਜਾਂਦੀ ਹੈ। ਮੇਰੀ ਬਿੰਦੀਆ ਇੰਟਰਨੈਸ਼ਨਲ ਅਕੈਡਮੀ ਵਿੱਚ ਟ੍ਰੇਨਿੰਗ ਕੁਆਲਿਟੀ ਹਾਈ ਰੱਖਣ ਲਈ ਇੱਕ ਬੈਚ ਵਿੱਚ 12 ਤੋਂ 15 ਸਟੂਡੈਂਟਸ ਨੂੰ ਰੱਖਿਆ ਜਾਂਦਾ ਹੈ, ਤਾਂ ਜੋ ਇੱਕ ਇੱਕ ਬੱਚੇ ਤੇ ਫੋਕਸ ਹੋ ਸਕੇ। ਮੇਰੀ ਬਿੰਦੀਆ ਇੰਟਰਨੈਸ਼ਨਲ ਅਕੈਡਮੀ ਦਾ ਮਾਸਟਰਜ਼ ਇਨ ਕਾਸਮੈਟੋਲੋਜੀ ਕੋਰਸ ਅਤੇ Masters in International Cosmetology course India ਦਾ ਸਭ ਤੋਂ ਬੈਸਟ ਕਾਸਮੈਟੋਲੋਜੀ ਕੋਰਸ ਮੰਨਿਆ ਗਿਆ ਹੈ। ਇੱਥੇ ਪੂਰੇ ਇੰਡੀਆ ਦੇ ਨਾਲ-ਨਾਲ ਨੇਪਾਲ, ਭੂਟਾਨ, ਬੰਗਲਾਦੇਸ਼ ਅਤੇ ਆਸਟ੍ਰੇਲੀਆ ਵਰਗੇ ਦੇਸ਼ਾਂ ਤੋਂ ਸਟੂਡੈਂਟਸ ਟ੍ਰੇਨਿੰਗ ਲਈ ਆਉਂਦੇ ਹਨ। ਮੇਰੀ ਬਿੰਦੀਆ International Academy makeup course, beauty course, eyelash extension course, hair course, nails course, microblading course ਅਤੇ ਇੰਟਰਨੈਸ਼ਨਲ ਕੋਰਸਸ ਦੇ ਲਈ ਇੰਡੀਆ ਦੀ ਬੈਸਟ ਅਕੈਡਮੀ ਮੰਨੀ ਗਈ ਹੈ। ਇੰਨਾ ਹੀ ਨਹੀਂ, ਵਿਦੇਸ਼ਾਂ ਦੀਆਂ ਵੱਡੀਆਂ ਕੰਪਨੀਆਂ ਵਿੱਚ ਮੇਰੀ ਬਿੰਦੀਆ ਇੰਟਰਨੈਸ਼ਨਲ ਅਕੈਡਮੀ ਦੇ ਇੰਟਰਨੈਸ਼ਨਲ ਕੋਰਸਸ ਦੀ ਕਾਫੀ ਡਿਮਾਂਡ ਹੈ। ਮੇਰੀ ਬਿੰਦੀਆ ਇੰਟਰਨੈਸ਼ਨਲ ਅਕੈਡਮੀ ਆਪਣੇ ਡਿਪਲੋਮਾ ਅਤੇ ਮਾਸਟਰਸ ਕੋਰਸ ਵਿੱਚ 100% ਜੌਬ ਪਲੇਸਮੈਂਟ ਦੇ ਲਈ ਫੇਮਸ ਹੈ। ਮੇਰੀ ਬਿੰਦੀਆ ਇੰਟਰਨੈਸ਼ਨਲ ਅਕੈਡਮੀ ਵਿੱਚ ਇੰਟਰਨੈਸ਼ਨਲ ਕੋਰਸਸ ਕਰਕੇ ਸਟੂਡੈਂਟਸ ਯੂਨਾਈਟਿਡ ਸਟੇਟਸ, ਕੈਨੇਡਾ, Europe, Australia, Singapore, Maldives ਅਤੇ ਦੁਬਈ ਵਰਗੇ ਹੋਰ ਦੇਸ਼ਾਂ ਵਿੱਚ ਜੌਬ ਕਰ ਸਕਦੇ ਹਨ। ਮੇਰੀ ਬਿੰਦੀਆ ਇੰਟਰਨੈਸ਼ਨਲ ਅਕੈਡਮੀ ਦੀਆਂ ਦੋ ਬ੍ਰਾਂਚਾਂ ਹਨ। ਇਸ ਦੀ ਇੱਕ ਬ੍ਰਾਂਚ ਨੋਇਡਾ ਸੈਕਟਰ 18 ਮੈਟਰੋ ਸਟੇਸ਼ਨ ਦੇ ਨੇੜੇ ਹੈ ਤਾਂ ਦੂਜੀ ਬ੍ਰਾਂਚ ਦਿੱਲੀ ਦੇ ਰਾਜੌਰੀ ਗਾਰਡਨ ਮੈਟਰੋ ਸਟੇਸ਼ਨ ਦੇ ਨੇੜੇ ਹੈ। ਮੇਰੀ ਬਿੰਦੀਆ ਇੰਟਰਨੈਸ਼ਨਲ ਅਕੈਡਮੀ ਦਾ ਪੂਰਾ ਐਡਰੈਸ ਸਕਰੀਨ ਤੇ ਦਿੱਤਾ ਹੈ, ਤੁਸੀਂ ਵਿਜ਼ਿਟ ਕਰਕੇ ਜਾਣਕਾਰੀ ਲੈ ਸਕਦੇ ਹੋ। ਇੰਡੀਆ ਵਿੱਚ VLCC institute ਦੀ ਮੁੰਬਈ ਬ੍ਰਾਂਚ ਦੂਜੇ ਨੰਬਰ ਤੇ ਆਉਂਦੀ ਹੈ। ਪੂਰੇ ਦੇਸ਼ ਵਿੱਚ VLCC institute ਦੀਆਂ ਕਈ ਬ੍ਰਾਂਚਾਂ ਹਨ, ਪਰ VLCC ਦੇ ਬਾਕੀ ਬ੍ਰਾਂਚਾਂ ਦੇ ਮੁਕਾਬਲੇ ਵਿੱਚ VLCC institute ਦੀ ਮੁੰਬਈ ਬ੍ਰਾਂਚ ਵਿੱਚ ਪ੍ਰੋਫੈਸ਼ਨਲ ਅਤੇ ਸਕਿਲਡ ਟ੍ਰੇਨਰਸ ਹਨ, ਜੋ ਹਰੇਕ ਚੀਜ਼ ਨੂੰ ਬਰੀਕੀ ਨਾਲ ਸਮਝਾਉਂਦੇ ਹਨ। ਇਸ ਅਕੈਡਮੀ ਦੇ ਇੱਕ ਬੈਚ ਵਿੱਚ 40 ਤੋਂ 50 ਸਟੂਡੈਂਟਸ ਨੂੰ ਟ੍ਰੇਨਿੰਗ ਦਿੱਤੀ ਜਾਂਦੀ ਹੈ। ਇੱਥੇ ਫੁੱਲ ਬਿਊਟੀ ਪਾਰਲਰ ਕੋਰਸ ਦੀ ਫੀਸ 8 ਲੱਖ ਰੁਪਏ ਹੁੰਦੀ ਹੈ ਅਤੇ ਇੱਥੇ ਇਹ ਕੋਰਸ 1 ਸਾਲ ਦਾ ਹੁੰਦਾ ਹੈ। VLCC institute ਦੀ ਮੁੰਬਈ ਬ੍ਰਾਂਚ ਦੀ ਪਲੇਸਮੈਂਟ ਬਾਕੀ ਬ੍ਰਾਂਚਸ ਨਾਲੋਂ ਠੀਕ ਠਾਕ ਹੈ ਅਤੇ ਇੱਥੋਂ ਕੋਰਸ ਕਰਨ ਵਾਲੇ ਕੁਝ ਹੀ ਸਟੂਡੈਂਟਸ ਨੂੰ ਖੁਦ ਜੌਬ ਲੱਭਣੀ ਪੈਂਦੀ ਹੈ। VLCC institute ਦੀ ਮੁੰਬਈ ਬ੍ਰਾਂਚ ਦਾ ਪਤਾ ਸਕਰੀਨ ਤੇ ਦਿੱਤਾ ਹੈ, ਤੁਸੀਂ ਵਿਜ਼ਿਟ ਕਰਕੇ ਜਾਣਕਾਰੀ ਲੈ ਸਕਦੇ ਹੋ। ਭਾਰਤ ਵਿੱਚ ਤੀਜੇ ਨੰਬਰ ਤੇ ਆਉਂਦੀ ਹੈ ਲੈਕਮੇ ਅਕੈਡਮੀ ਦੀ ਮੁੰਬਈ ਬ੍ਰਾਂਚ। ਪੂਰੇ ਦੇਸ਼ ਵਿੱਚ ਲੈਕਮੇ ਅਕੈਡਮੀ ਦੀਆਂ ਕਾਫੀ ਬ੍ਰਾਂਚਾਂ ਹਨ, ਪਰ ਲੈਕਮੇ ਅਕੈਡਮੀ ਦੀ ਮੁੰਬਈ ਬ੍ਰਾਂਚ ਵਿੱਚ ਇਸ ਦੀਆਂ ਬਾਕੀ ਬ੍ਰਾਂਚਾਂ ਨਾਲੋਂ ਪ੍ਰੋਫੈਸ਼ਨਲ ਅਤੇ ਸਕਿਲਡ ਟ੍ਰੇਨਰਸ ਹਨ, ਜੋ ਸਟੂਡੈਂਟਸ ਨੂੰ ਬਰੀਕੀ ਨਾਲ ਸਮਝਾਉਂਦੇ ਹਨ।
ਲੈਕਮੇ ਅਕੈਡਮੀ ਦੇ ਇੱਕ ਬੈਚ ਵਿੱਚ 30 ਤੋਂ 40 ਸਟੂਡੈਂਟਸ ਨੂੰ ਟ੍ਰੇਨਿੰਗ ਦਿੱਤੀ ਜਾਂਦੀ ਹੈ। ਇੱਥੇ ਫੁੱਲ ਬਿਊਟੀ ਪਾਰਲਰ ਕੋਰਸ ਕਰਨ ਦੀ ਫੀਸ 5,50,000 ਰੁਪਏ ਹੈ ਅਤੇ ਇਸ ਦੀ ਡਿਊਰੇਸ਼ਨ 1 ਸਾਲ ਹੈ। ਲੈਕਮੇ ਅਕੈਡਮੀ ਦੀ ਮੁੰਬਈ ਬ੍ਰਾਂਚ ਵਿੱਚ ਇਸ ਦੀਆਂ ਬਾਕੀ ਬ੍ਰਾਂਚਾਂ ਨਾਲੋਂ ਪਲੇਸਮੈਂਟ ਅਤੇ ਇੰਟਰਨਸ਼ਿਪ ਵੀ ਠੀਕ ਠਾਕ ਹੈ। ਇੱਥੋਂ ਕੋਰਸ ਕਰਨ ਵਾਲੇ ਕੁਝ ਸਟੂਡੈਂਟਸ ਨੂੰ ਖੁਦ ਜੌਬ ਲੱਭਣੀ ਪੈਂਦੀ ਹੈ। ਜੇ ਤੁਸੀਂ ਲੈਕਮੇ ਅਕੈਡਮੀ ਵਿੱਚ ਕੋਰਸ ਕਰਨ ਲਈ ਐਡਮਿਸ਼ਨ ਲੈਣਾ ਚਾਹੁੰਦੇ ਹੋ, ਤਾਂ ਤੁਸੀਂ ਸਕਰੀਨ ਤੇ ਦਿੱਤੇ ਪਤੇ ਤੇ ਵਿਜ਼ਿਟ ਕਰ ਸਕਦੇ ਹੋ। ਤਾਂ ਦੋਸਤੋ, ਜੇ ਤੁਸੀਂ ਪੰਜਾਬ ਦੀ ਕਿਸੇ ਹੋਰ ਬਿਊਟੀ ਅਕੈਡਮੀ ਬਾਰੇ ਜਾਣਕਾਰੀ ਲੈਣੀ ਚਾਹੁੰਦੇ ਹੋ, ਤਾਂ ਸਾਨੂੰ ਕਮੈਂਟ ਵਿੱਚ ਜ਼ਰੂਰ ਦੱਸਿਓ। ਅਸੀਂ ਉਹਨਾਂ ਅਕੈਡਮੀਆਂ ਬਾਰੇ ਵੀਡੀਓ ਬਣਾ ਕੇ ਤੁਹਾਡੇ ਤੱਕ ਜ਼ਰੂਰ ਪਹੁੰਚਾਵਾਂਗੇ। ਅੱਜ ਦੀ ਇਸ ਵੀਡੀਓ ਵਿੱਚ ਬਸ ਇੰਨਾ ਹੀ। ਇਸੇ ਤਰ੍ਹਾਂ ਬਿਊਟੀ ਇੰਡਸਟਰੀ ਨਾਲ ਜੁੜੀ ਹੋਰ ਜਾਣਕਾਰੀ ਲਈ ਸਾਡੇ YouTube channel Best Career Guide for Punjabi ਨੂੰ ਸਬਸਕ੍ਰਾਈਬ ਕਰੋ ਅਤੇ ਬੈਲ ਆਈਕਨ ਦਬਾਉਣਾ ਨਾ ਭੁੱਲਿਓ।